ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੋਦਨ ਸਿੰਘ ਆ ਜੀ ਮੇਰਾ, ਪਿੰਡ ਨਿਧਾਂ ਵਾਲਾ ਜੀ, ਪੰਚਾਇਤ ਮੈਂਬਰ ਆ ਜੀ ਮੈਂ।
ਬਾਈ ਜੀ, ਇੱਕ ਐਕਸੀਡੈਂਟ ਹੋਇਆ ਹੈ, ਕੌਣ ਸੀਗੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੀ ਲੱਗਦਾ ਜੀ ਤੁਹਾਡੇ?
ਇਹ ਜੀ ਬਲਕਾਰ ਸਿੰਘ ਸੀਗਾ ਮੁੰਡਾ ਜੀ ਤੇ ਇੱਕ ਉਹਦੇ ਘਰਾਂ ਵਾਲੀ ਲਵਜੀਤ ਕੌਰ ਸੀਗੀ ਜੀ। ਤੇ ਹਾਂਜੀ, ਤੇ ਉਹ ਸਾਡੀ ਨੂੰਹ ਲੱਗਦੀ ਸੀ, ਉਹ ਭਤੀਜਾ ਸੀਗਾ ਜੀ। ਤੇ ਇਹਨਾਂ ਦੀ ਪੈਂਤੀ ਕੁ ਸਾਲ ਦੀ ਉਮਰ ਸੀਗੀ ਜੀ ਤੇ ਉਹ ਕੁੜੀ ਦੀ ਹੋ ਸਕਦਾ ਸਾਲ ਖੰਡ ਘੱਟ ਹੋਊਗੀ ਜੀ। ਤੇ ਇਹ ਇਧਰੋਂ ਮੋਗੋਂ ਸ਼ਾਪਿੰਗ ਕਰਕੇ ਜਾ ਰਹੇ ਸੀਗੇ ਜੀ, ਐਕਟਾ ਸਕੂਟਰੀ ਸੀ ਇਹਨਾਂ ਕੋਲੇ ਤੇ ਇਧਰੋਂ ਮਗਰੋਂ ਫੋਰਚੂਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ, ਉਹ ਤੇਜ਼ ਰਫਤਾਰ 'ਚ ਸੀਗੀ ਜੀ ਤੇ ਮਗਰੋਂ ਵੱਜੀ ਜੀ।
ਕੀ ਹਾਲਤ ਕਿੱਦਾਂ ਹੋਈ?
ਹਾਲਤ ਜੀ ਜਿਹੜੀ ਕ- ਸਾਡੀ ਨੂੰਹ ਰਾਣੀ ਜੀ ਉਹ ਤਾਂ ਗੁਜ਼ਰ ਗਈ ਹੈ ਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ ਉਹਨੂੰ ਰੈਫਰ ਕਰਤਾ ਜੀ ਲੁਧਿਆਣੇ।
ਕੀ ਕਾਰਨ ਕੀ ਸਮਝਦੇ ਹੋ ਵੀ ਕਿ ਲਾਪਰਵਾਹੀ ਹੋਈ ਹੈ ਕਿੱਦਾਂ?
ਇਹ ਲਾਪਰਵਾਹੀ ਹੈ ਜੀ, ਫਿਰ ਜਿਹੜਾ ਹੁਣ ਉਹ ਤੇਜ਼ ਗੱਡੀ ਬੜੀ ਤੇਜ਼ ਸੀਗੀ ਜੀ, ਹਾਂ, ਪਿੱਛੋਂ ਵੱਜੀ ਜੀ, ਲਾਪਰਵਾਹੀ ਦਾ ਕਾਰਨ ਹੀ ਹੈ ਜੀ।
ਪਿੱਛੋਂ
ਇੱਕ ਜਿਹੜੀ ਸਕੂਟਰੀ ਚਾਲਕ ਸੀ ਜਿਹੜੇ ਤੁਹਾਡੇ ਨੌ ਤੇ ਭਤੀਜਾ ਸੀ, ਇਹ ਮੌਕੇ ਤੋਂ ਜਾ ਰਹੇ ਸੀ?
ਹਾਂਜੀ, ਮੋਗੇ ਤੋਂ ਜਾ ਰਹੇ ਸੀ ਸ਼ਾਪਿੰਗ ਕਰਕੇ ਜੀ।
ਗੱਡੀ ਵੀ ਮਗਰੋਂ ਮੌਕੇ ਤੇ?
ਹਾਂ, ਮੋਗੇ ਤੋਂ ਗੱਡੀ ਆ ਰਹੀ ਸੀ ਜੀ।
ਕਿਹੜੇ ਪਿੰਡ ਜਾਣਾ ਸੀ ਸਕੂਟਰੀ?
ਨਿਧਾਂ ਵਾਲੇ ਜਾਣਾ ਸੀਗਾ ਜੀ।
ਉਮਰ ਕਿੰਨੀ ਕੁ ਹੈ ਜਿਹੜੀ ਲੜਕੀ ਦੀ?
ਲੜਕੀ ਜੀ ਹੋਊਗੀ ਬੱਤੀ ਕੁ ਸਾਲ ਆ ਤੇ ਲੜਕੇ ਦੀ ਬਲਕਾਰ ਸਿੰਘ ਦੀ ਪੈਂਤੀ ਕੁ ਸਾਲ ਉਮਰ ਹੋਊਗੀ ਜੀ। ਨਹੀਂ ਜੀ, ਬੱਚਾ ਨਾਲ ਹੈ ਨਹੀਂ ਸੀਗਾ ਜੀ, ਗੁੱਡੀ ਆ ਇੱਕ, ਉਹ ਘਰੇ ਜੀ, ਉਹ ਹੋਊਗੀ ਆ ਪੰਜਾਂ ਛੇਆਂ ਕੁ ਸਾਲਾਂ ਦੀ ਆ।
ਇਹ ਵੀ ਪਤਾ ਲੱਗਿਆ ਉਹ ਘਰੇ ਕੋਈ ਪ੍ਰੋਗਰਾਮ ਰੱਖਿਆ ਸੀ?
ਹਾਂਜੀ, ਘਰੇ ਨਹੀਂ ਜੀ, ਇੱਥੇ ਦੋਨੇ ਦੇ ਪ੍ਰੋਗਰਾਮ ਸੀਗੇ, ਇਹਨਾਂ ਦੀ ਭੂਆ ਸੀਗੀ ਜੀ, ਉਹਦੀ ਲੜਕੀ ਦਾ ਵਿਆਹ ਸੀਗਾ ਜੀ।
ਕਦੋਂ ਦਾ ਸੀ?
ਤੇਈ ਤਰੀਕ ਦਾ ਜੀ।
ਗੱਡੀ ਵਾਲਾ ਕਿੱਥੇ ਹੈ?
ਗੱਡੀ ਵਾਲੇ ਹੀ ਥਾਣੇ ਸੀਗਾ ਹੁਣ ਤਾਂ।
ਗੱਡੀਆਂ ਥਾਣੇ ਆ ਕਿਹੜਾ?
ਥਾਣੇ ਲਵਾਈ ਹੈ ਜੀ ਗੱਡੀ।
ਭਤੀਜੇ ਦੇ ਤੁਹਾਡੇ ਨੂੰ ਰੈਫਰ ਕਰਤਾ?
ਹਾਂਜੀ, ਉਹ ਰੈਫਰ ਕਰਤਾ ਜੀ, ਲੁਧਿਆਣੇ ਭੇਜਤਾ ਜੀ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ, ਹਸਬੈਂਡ ਵਾਈਫ, ਜਿਹਦੇ 'ਚ ਲੇਡੀ ਸੀਗੀ ਲਵਜੀਤ ਕੌਰ, ਪੈਂਤੀ ਸਾਲ ਉਮਰ, ਉਹ ਬਰੋਡ ਡੈਡ ਹੀ ਸੀਗੀ, ਮੌਕੇ 'ਤੇ ਉਹਦੀ ਮੌਤ ਹੋ ਚੁੱਕੀ ਸੀਗੀ ਅਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ, ਥਰਟੀ ਨਾਈਨ ਏਜ ਸੀਗੀ ਉਹਦੀ ਅਤੇ ਉਹ ਉਹਦੀ ਹਾਲਤ ਗੰਭੀਰ ਸੀ, ਈਅਰ ਬਲੀਡ ਸੀ, ਹੈਡ ਇੰਜਰੀ ਸੀ ਅਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਜੀ।
ਸਰ, ਪਤਾ ਲੱਗਿਆ ਕਿ ਐਕਸੀਡੈਂਟ ਦਾ ਕੀ ਕਾਰਨ ਹੈ?
ਐਕਸ ਐਕਸੀਡੈਂਟ ਤਾਂ ਉਹ ਸਕੂਟੀ 'ਤੇ ਜਾ ਰਹੇ ਸੀ, ਉਹਨਾਂ ਨੂੰ ਪਿੱਛੇ ਬ- ਕੋਈ ਬਾਬਿਆਂ ਦੀ ਸੀਗੀ, ਇੰਡੈਵਰ ਸੀਗੀ ਜਾਂ ਫੋਰਚੂਨਰ ਸੀਗੀ, ਉਹ ਮਾਰੀ ਸ- ਥਾਣਾ ਸਦਰ ਦੇ ਕੋਲ।
ਤੇ ਦੂਸਰੇ ਨੂੰ ਰੈਫਰ ਕੀਤਾ ਜੀ?
ਹਾਂਜੀ, ਦੂਸਰਾ ਰੈਫਰ ਕੀਤਾ, ਉਹਨਾਂ ਨੂੰ ਫਰੀਦਕੋਟ ਵਾਸਤੇ ਕਿਹਾ ਸੀ, ਪਰ ਉਹ ਕਹਿੰਦੇ ਅਸੀਂ ਲੁਧਿਆਣੇ ਲੈ ਕੇ ਜਾਣਾ ਅਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਸਟ ਐਡ ਦੇ ਕੇ ਰੈਫਰ ਕਰ ਦਿੱਤਾ।
ਸਰ, ਪਰਿਵਾਰ ਨੂੰ ਕੋਈ ਜਾਣਕਾਰੀ ਦੇ ਦਿੱਤੀ?
ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਸੀ, ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ।